ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਡਰੋਲੀ ਭਾਈ, ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਫਿਰੋਜ਼ਪੁਰ ਵਾਲੀ ਜਿਹੜੀ ਸੜਕ ਹੈ, ਤਲਵੰਡੀ ਭਾਈ ਵਾਲਾ ਜਿਹੜਾ ਮੇਨ ਹਾਈਵੇ ਹੈ, ਉਹਦੇ ਬਿਲਕੁਲ ਨੇੜੇ ਪਿੰਡ ਰਹਿ ਜਾਂਦਾ ਹੈ। ਘੱਲ ਕਲਾਂ ਇਹਦੇ ਨੇੜੇ ਹੈ। ਵੈਸੇ ਤਾਂ ਇਹ ਇਤਿਹਾਸਕ ਪਿੰਡ ਆ ਪੰਜਾਬ ਦਾ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਹੈ। ਕਾਫੀ ਵੀਡੀਓ ਬਣਾਈਆਂ, ਟਾਈਮ ਬਾਅਦ ਵੀਡੀਓ ਆਉਂਦੀ ਹੈ ਕਿਉਂਕਿ ਇਹ ਸ਼ੌਕੀਨ ਹੈ ਵੀਰ ਚੰਗੇ ਪਸ਼ੂਆਂ ਦਾ, ਤੇ ਪਸ਼ੂ ਜਿਹੜਾ ਜਦੋਂ ਘਰੇ ਆਉਂਦਾ ਫਿਰ ਉਹਨੂੰ ਜਿੰਨਾ ਕੁ ਹੁਣ ਤੱਕ ਮੈਂ ਦੇਖਿਆ ਬਹੁਤੀ ਕਾਹਲੀ ਨਹੀਂ ਹੁੰਦੀ ਵੇਚਣ ਦੀ, ਕਿਉਂਕਿ ਹਰੇਕ ਵੀਰ ਦੀ ਆਪੋ ਆਪਣੀ ਸਮਝ ਹੈ ਤੇ ਇਹ ਭਰਾ ਵੀ ਚੰਗੇ ਪਸ਼ੂ ਖਰੀਦਦਾ ਹੈ। ਅੱਜ ਦੀ ਵੀਡੀਓ ਦੇ ਨਗ ਤੁਸੀਂ ਇੱਕ ਵਾਰ ਕੈਮਰੇ ਦੀ ਨਿਗਾਹ 'ਚ ਦੇਖੋ। ਇੱਕ ਕੱਟੀ ਨਸਲ ਨੀਲੀ ਰਾਵੀ 'ਚ ਪੈਂਦੀ ਹੈ, ਰਿਕਾਰਡ ਵਾਲੀ ਹੈ। ਕੀ ਡਿਟੇਲ ਉਹ ਬਾਈ ਦੱਸ ਦੂਗਾ, ਉਹਦੇ ਸੰਬੰਧੀ ਵੈਰੀਫਿਕੇਸ਼ਨ ਤੁਸੀਂ ਕਰ ਲੈਣੀ ਹੈ, ਤਸੱਲੀ ਤੁਸੀਂ ਕਰ ਲਿਓ। ਇੱਕ ਝੋਟੀ ਤਿਆਰ ਦੁੱਧ ਬਾਈ ਦੱਸੂਗਾ, ਇਹਦੇ ਬਾਰੇ ਵੀ ਇਹ ਕਹਿ ਦਿੰਦਾ ਵੀ ਜਿੰਨਾ ਦੁੱਧ ਇਸ ਬਾਈ ਦੀ ਸੇਵਾ ਦੇ ਉੱਤੇ ਇਸ ਟਾਈਮ ਹਾਜ਼ਰ ਹੈ, ਤੁਸੀਂ ਹੱਕ ਰੱਖਦੇ ਹੋ ਦੋ ਟਾਈਮ ਤਿੰਨ ਟਾਈਮ ਚੋਣ ਦਾ ਤੇ ਜ਼ਰੂਰ ਚੋ ਕੇ ਲੈ ਲਿਓ। ਬੱਚਾ ਇਹਦੇ ਨਾਲ ਕੱਟੀ ਹੈ। ਇਹ ਤੋਂ ਇਲਾਵਾ ਇੱਕ ਗਾਂ, ਗਾਂ ਥੋੜੀ ਅਜੇ ਕੱਚੀ ਦਿਸਦੀ ਹੈ, ਪਰ ਵੀਡੀਓ 'ਚ ਦਿਖਾ ਦਿਆਂਗੇ ਕਿਉਂਕਿ ਨਗ ਚਾਰ ਹੈ ਘਰੇ, ਚਾਰੇ ਤੇ ਕੈਮਰਾ ਮਾਰ ਦਿਆਂਗੇ, ਤੁਸੀਂ ਆਪਦਾ ਹੀ ਪਸੰਦ ਦਾ ਪਸ਼ੂ ਇੱਥੋਂ ਖਰੀਦ ਲਓਗੇ। ਆਓ ਡਿਟੇਲ ਪੁੱਛੀਏ। ਪਹਿਲਾਂ ਆਪਾਂ ਮੇਰੇ ਖਿਆਲ 'ਚ ਆਪਾਂ ਨੂੰ ਗਾਂ ਤੋਂ ਸ਼ੁਰੂ ਕਰਨਾ ਚਾਹੀਦਾ, ਇਸ ਸਾਈਡ ਤੇ ਖੜੀ ਹੈ, ਤੇ ਉਦੋਂ ਬਾਅਦ 'ਚ ਝੋਟੀ ਤੁਹਾਨੂੰ ਦਿਖਾਊਂਗਾ। ਕੱਟੀ ਜਿਹੜੀ ਉਹ ਸ਼ੌਂਕੀਆ ਦਿਖਾ ਦੇਣੀ ਹੈ, ਜੇ ਕੋਈ ਭਰਾ ਨੂੰ ਕੀਮਤ ਜਚੂਗੀ ਤਾਂ ਉਹ ਖਰੀਦ ਲੂਗਾ, ਨਹੀਂ ਇਹ ਭਰਾ ਉਹਦੇ ਤੇ ਅੱਗੇ ਬਰੀਡਿੰਗ ਕਰੂਗਾ। ਆਓ ਵੈੜ ਤੋਂ ਸ਼ੁਰੂਆਤ ਕਰੀਏ। ਜੱਸੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜੱਸੀ, ਅੱਜ ਚਾਰ ਨਗ ਆਪਣੇ ਕੋਲ, ਵੈਸੇ ਵਿਕਰੀ ਵਾਲੇ ਤਾਂ ਆਪਾਂ ਤਿੰਨ ਮੰਨਾਂਗੇ ਕਿਉਂਕਿ ਬੱਚਾ ਤਾਂ ਕੱਟੀ ਨਾਲ ਹੈ ਮੱਝ।
ਹਾਂਜੀ ਹਾਂਜੀ ਹਾਂਜੀ, ਨਾਲ ਆ ਤਾਂ ਬਾਈ।
ਗਾਂ ਦੀ ਜੇ ਗੱਲ ਕਰੀਏ, ਕਿੰਨਵਾਂ ਸੂਆ ਸੂੰਦੀ?
ਇਹ ਪਹਿਲਾ ਸੂਆ ਬਾਈ ਜੀ।
ਪਹਿਲਾ ਸੂਆ, ਦਿਨ ਹਜੇ ਅੰਦਾਜ਼ਾ ਕਿੰਨੇ ਲੈ ਸਕਦੇ?
ਇਹਦੇ ਜੀ 5 ਤਰੀਕ ਨੂੰ ਦਿਨ ਪੂਰੇ ਹੋਣੇ, ਚਾਰ ਦੰਦ ਦਾ ਮੂੰਹ ਇਹ।
ਅੱਜ 25 ਤਰੀਕ ਹੈ, 5 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਲਗਭਗ 10-11 ਦਿਨ ਬਾਕੀ ਹੈ।
ਹਾਂਜੀ, 11 ਦਿਨ ਪਏ।
ਰੇਟ ਕੀ ਰਹੂਗਾ ਜੱਸੀ ਇਹਦਾ?
ਰੇਟ ਬਾਈ ਇਹਦਾ ਫੋਨ ਤੇ ਰੱਖਾਂਗੇ ਆਪਾਂ ਯਾਰ।
ਫੋਨ ਤੇ ਰਹੂਗਾ।
ਹਾਂਜੀ ਹਾਂਜੀ
ਤੋਰ ਗਏ ਨੂੰ। ਦੋਸਤੋ, ਸੂਆ ਪਹਿਲਾ, ਹੱਥੀਂ ਚੁਆਈ ਵਾਲਾ ਥਣ, ਹਵਾਨਾ ਚੰਗਾ ਕੱਢੂਗੀ, ਬਹੁਤ ਸੋਹਣਾ ਰੁੱਖ ਹੈ ਥਣ।
ਬਾਈ, 30 ਕਿਲੋ ਦੁੱਧ ਪਾ ਜੂਗੀ ਵੈੜ ਮੌਜ ਨਾਲ ਗਰਮੀ 'ਚ ਵੀ।
ਸੋ ਦੁੱਧ ਚੰਗਾ ਦੇ ਦੂਗੀ, ਪਰ ਦੁੱਧ ਤੁਹਾਡੀ ਸੇਵਾ ਦਾ। ਇਹ ਗੱਲ ਇਸ ਕਰਕੇ ਕਹਿ ਦਈਦੀ ਹੈ ਵੀ ਕਿਉਂਕਿ ਸਾਹ ਵਾਲੀ ਚੀਜ਼ ਖਰੀਦਣੀ ਹੈ, ਚੰਗੀ ਸਾਂਭ ਲੂ ਕੋਈ ਭਰਾ 2 ਕਿਲੋ ਵੱਧ ਵੀ ਚੋਲੂਗਾ ਤੇ ਜੇ ਘੱਟ ਸੰਭਾਲੋਗੇ ਤਾਂ ਘੱਟ ਵੀ ਦੇ ਦੂਗੀ। ਢਾਂਚਾ ਦੇਖ ਲਓ ਵੈੜ ਦਾ, ਸੋਹਣੀ ਹੈ, ਬਰੀਡ ਕੁਆਲਿਟੀ ਵੀ ਤੁਸੀਂ ਦੇਖੋਗੇ ਤੁਹਾਨੂੰ ਚੰਗੀ ਲੱਗੂਗੀ। ਥਣ ਚਾਰੇ ਹੀ ਚੰਗੇ ਆ, ਹੱਥੀਂ ਚੁਆਈ ਵਾਲੇ ਪੂਰੇ ਵਧੀਆ ਲੱਗੇ ਆ। ਇੰਨੀ ਕੁ ਤੋਰਾਂਗੇ, ਮੈਨੂੰ ਲੱਗਦਾ ਵੀ ਇਹ ਭੱਜੂ ਨੱਸੂਗੀ।
ਇਹ ਪਹਿਲਣ ਵੈੜ ਆ ਦੋਸਤੋ, ਚਾਰ ਦੰਦ। ਸੋ ਹੁਣ ਤੁਸੀਂ ਬੈਕ ਸਾਈਡ ਤੋਂ ਫੇਰ ਇਹਦਾ ਹਵਾਨਾ ਦੇਖ ਲਓ। ਥਣ ਤੁਸੀਂ ਦੋਨਾਂ ਸਾਈਡ ਤੋਂ ਕਲੀਅਰ ਕਰ ਲਏ ਹੈ। ਭਲੂਣ ਥੋੜੀ ਜਿਹੜੀ ਉਹ ਪਾਉਣੀ ਸ਼ੁਰੂ ਕੀਤੀ ਹੈ, ਪਰ ਹਜੇ ਵੈੜ ਦਿਨ ਲੈਂਦੀ ਹੈ। ਮਾੜਾ ਜਿਹਾ ਹਿਲਾ ਦੀ ਬਾਈ, ਕਲੀਅਰ ਹੋ ਜੂ ਹਵਾਨਾ। ਬਸ ਬਸ ਆਏਂ ਨਹੀਂ ਕੋਈ ਚੱਕਰ ਹੈਗਾ। ਸੋ ਹੁਣ ਤੁਸੀਂ ਹਵਾਨਾ ਦੇਖ ਲਓ, ਇਹ ਰੁੱਖ ਹੈ ਇਹਦੇ ਥਣ ਹਵਾਨੇ ਦਾ। ਇਦੋਂ ਅੱਗੇ ਝੋਟੀ। ਜੱਸੀ ਬਾਈ, ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਜੀ।
ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਵੀ ਮਹੀਨਾ ਹੋ ਗਿਆ।
ਇੱਕ ਮਹੀਨਾ ਹੋ ਗਿਆ ਪੂਰਾ।
ਹਾਂਜੀ ਹਾਂਜੀ।
ਅੱਛਾ ਬਾਈ, ਦੂਜਾ ਸੂਆ ਸੂਈ ਹੈ, ਇੱਕ ਮਹੀਨੇ ਦੀ ਸੂਈ ਥੱਲੇ ਹੁਣ ਹਾਜ਼ਰ ਦੁੱਧ ਜਿਹੜਾ ਭਰਾ ਚੋ ਸਕਦਾ।
ਆਪਾਂ ਜੀ ਦੁੱਧ 22 ਲੀਟਰ ਆ, ਆਪਾਂ 20 ਚਵਾ ਕੇ ਦੇਵਾਂਗੇ।
ਅੱਛਾ, ਇਹ ਮਿਣਤੀ ਕਰਾਵਾਂਗੇ ਜਾਂ ਕੰਡੇ ਤੋਲਾਂਗੇ?
ਕੋਈ ਮਿਣਤੀ ਕਰਾ ਦਾਂਗੇ।
ਮਿਣਤੀ ਕਰਾ ਦਿਆਂਗੇ।
ਹਾਂਜੀ।
ਦੁੱਧ 22 ਲੀਟਰ, ਆਪਾਂ 20 ਲੀਟਰ ਦੀ ਮਿਣਤੀ ਕਰਵਾ ਦਿਆਂਗੇ, ਮਤਲਬ ਮੌਕੇ ਤੇ 20 ਤੋਂ ਘਟੂਗਾ ਨਹੀਂ।
ਹਾਂਜੀ ਹਾਂਜੀ ਹਾਂਜੀ।
ਬੱਚਾ ਇਹਦੇ ਨਾਲ?
ਇਹਦੇ ਨਾਲ ਕੱਟੀ ਆ ਜੀ।
ਕੱਟੀ ਕਿਹੜੇ ਬੁੱਲ ਦੀ ਹੈ?
ਸੂਰਵੀਰ ਦੀ।
ਸੂਰਵੀਰ ABC ਵਾਲੇ ਦੀ।
ਹਾਂਜੀ, ਤੇ ਆਹ ਭੈਣ 29 ਦੀ ਹੈ ਜੀ।
ਠੀਕ ਹੈ, ਇਹਦਾ ਰੇਟ ਆਪਾਂ ਕੀ ਖੋਲ ਲਾ ਬਈ ਇਹਨੂੰ।
ਇਹਦਾ ਬਾਈ ਜੀ ਫੋਨ ਤੇ ਰੱਖਾਂਗੇ।
ਦੋਸਤੋ, 20 ਲੀਟਰ ਦੁੱਧ ਠੰਡਾ ਮਿਣਤੀ ਕਰ ਲਿਓ, 22 ਲੀਟਰ ਹਾਜ਼ਰ ਹੈ, ਪਰ ਮਿਣਤੀ 20 ਦੀ ਕਰਵਾ ਦਿਆਂਗੇ। ਇਹ 2 ਲੀਟਰ ਦਾ ਗੈਪ ਇਸ ਕਰਕੇ ਹੁੰਦਾ ਵੀ ਪਸ਼ੂ ਥੋੜਾ ਬਹੁਤ ਇੱਧਰ ਉੱਧਰ ਹੋ ਸਕਦਾ ਹੁੰਦਾ। ਇੰਨੇ ਦੁੱਧ ਵਾਲਾ ਪਸ਼ੂ ਹੈ, ਖੁਸ਼ ਹੋ ਕੇ ਪੱਠੇ ਖਾਊਗਾ ਤਾਂ ਹੋ ਸਕਦਾ 22 ਲੀਟਰ ਦਾ 22.5 ਕਰ ਦੇ। ਕਈ ਵਾਰਾਂ ਪਸ਼ੂ ਦਾ ਮੂਡ ਨਹੀਂ ਸੈੱਟ ਹੁੰਦਾ ਤਾਂ ਕੋਈ ਹੋ ਸਕਦਾ ਕੋਈ ਲੀਟਰ ਇੱਧਰ ਉੱਧਰ ਘਟਾ ਵੀ ਦੇਵੇ, ਪਰ ਤੁਸੀਂ 20 ਲੀਟਰ ਦੀ ਮਿਣਤੀ ਕਰਕੇ ਲੈ ਲਿਓ। ਸੌਦਾ ਖੁੱਲ੍ਹ ਕੇ ਇਸ ਸੋਚ ਨਾਲ ਹੀ ਕਰਿਓ ਵੀ ਤੁਸੀਂ ਬਾਈ ਨੂੰ ਬੇਸ਼ੱਕ ਕਹੋ ਵੀ ਆਪਾਂ ਦੋ ਟਾਈਮ ਚੋਣੀ ਹੈ, ਕਿਉਂਕਿ ਨਗਦ ਪੇਮੈਂਟ ਲੱਗਣੀ ਹੈ ਤਾਂ ਜ਼ਰੂਰੀ ਹੁੰਦਾ ਵੀ ਤਸੱਲੀ ਵੀ ਕੀਤੀ ਜਾਵੇ। ਵਾਪਸ ਮੁੜੂਗੀ ਤਾਂ ਢਾਂਚਾ ਦੇਖਿਓ, ਦੁੱਧ ਵਾਲੇ ਪਸ਼ੂ ਦਾ ਸਟਰਕਚਰ ਦੋਸਤੋ ਲਹਿਦਾ ਹੁੰਦਾ ਹੋਰਾਂ ਪਸ਼ੂਆਂ ਨਾਲੋਂ, ਉਹ ਤੁਹਾਨੂੰ ਇਹਦਾ ਵੀ ਨਜ਼ਰ ਆਊਗਾ। ਦੇਖੋ ਇਹਦੀ ਬਣਾਵਟ। ਇੱਕ ਵਾਰ ਫੇਰ ਆਪਾਂ ਜੱਸੀ ਬਾਈ ਇੱਧਰੋਂ ਵਾਪਸ ਮੋੜਾਂਗੇ, ਸੂਰਜ ਬੈਕ ਸਾਈਡ ਤੋਂ ਪੈ ਰਿਹਾ, ਸੋਹਣੀ ਦਿਸਦੀ ਹੈ ਮੱਝ। ਚੰਗਾ ਹਵਾਨਾ ਦੋਸਤੋ, ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ। ਹਵਾਨੇ ਤੇ ਨਾੜਾਂ ਵੀ ਸੋਹਣੀਆਂ, ਜਦੋਂ ਮੱਝ ਪਸਮੂਗੀ ਉਦੋਂ ਥਣ ਵੀ ਬਹੁਤ ਸੋਹਣਾ ਕੱਢੂਗੀ। ਬਿਲਕੁਲ ਖਾਲੀ ਥਣ ਨਜ਼ਰ ਆਉਣਗੇ, ਕੋਈ ਇਹ ਨਹੀਂ ਵੀ ਇਹਨੂੰ ਕੋਈ ਟਾਈਮ ਲਾਇਆ ਹੋਊਗਾ, ਕੋਈ ਇਹ ਪਸਮਾ ਦੇ ਵਿੱਚ ਨਹੀਂ ਗਿਆ ਇਸ ਟਾਈਮ। ਮੋੜ ਲਾ ਬਾਈ। ਸੋ ਇਹ ਝੋਟੀ, ਇਹ ਮੱਝ ਦੋਸਤੋ ਦੂਜਾ ਸੂਆ ਸੂਈ ਹੈ, ਥਣਾਂ 'ਚ ਬਿੱਥੀ ਫੁੱਲ ਹੈ, ਸਟਰਕਚਰ ਸੋਹਣਾ ਹੈ। ਦੋ ਚਾਰ ਵਾਲ ਪੂਛ 'ਚ ਵਾਈਟ ਹੋ ਸਕਦੇ ਆ, ਲਗਭਗ ਇਹ ਜੈਡ ਬਲੈਕ ਹੈ। ਹਵਾਨਾ ਹੁਣ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਕਲੀਅਰ ਦਿਸਦਾ ਹੋਣਾ। ਮੈਂ ਥਣਾਂ ਦੀ ਗੱਲ ਕੀਤੀ ਸੀ, ਇੱਕ ਵਾਰ ਕਨਫਰਮ ਜ਼ਰੂਰ ਕਰਾਉਂਗਾ ਜਦੋਂ ਬਾਈ ਨੇ ਬੰਨ੍ਹਤੀ ਵੀ ਇਹਦੇ ਬਿਲਕੁਲ ਜਿਹੜੇ ਥਣ ਆ ਉਹ ਤੁਹਾਨੂੰ ਖਾਲੀ ਨਜ਼ਰ ਆਉਣਗੇ। ਸੋ ਕਿਸੇ ਮਤਲਬ ਇਹ ਨਹੀਂ ਵੀ ਕੋਈ ਮਿਲਕਿੰਗ ਇਹਦੀ ਜਿਹੜੀ ਉਹ ਪਹਿਲਾਂ ਕੀਤੀ ਹੋਊ ਵੀਡੀਓ ਬਣਾਉਣ ਕਰਕੇ।
ਸੋ ਫੇਰ ਇਹਦਾ ਢਾਂਚਾ ਦੇਖੋ, ਇਸ ਸਾਈਡ ਤੋਂ ਹਵਾਨੇ ਤੇ ਨਾੜਾਂ ਦਿਸਣਗੀਆਂ ਤੁਹਾਨੂੰ, ਇਸ ਪਾਸੇ ਫੇਰ ਨਾੜਾਂ ਹਵਾਨੇ ਤੇ ਕਾਫੀ ਚੰਗੀਆਂ ਨਜ਼ਰ ਆਉਣਗੀਆਂ। ਚੁਆਈ ਦਾ ਲਗਭਗ ਟਾਈਮ ਆ ਦੱਸੋ, ਕਿਉਂਕਿ ਅਸੀਂ ਸ਼ਾਮ ਨੂੰ ਵੀਡੀਓ ਬਣਾ ਰਹੇ ਹਾਂ।
1 ਮਿੰਟ ਦਾ ਟਾਈਮ ਨਹੀਂ, ਮੱਝ 6:30 ਵਜੇ ਸਵੇਰ ਚੋਈ ਆ।
ਠੀਕ ਹੈ।
ਤੇ ਹੁਣ ਤੁਸੀਂ ਟਾਈਮ ਦੱਸ ਦਿਓ।
ਸਹੀ ਹੈ। ਟਾਈਮ ਦੋਸਤੋ 5:30 ਤੋਂ ਕੋਈ 5-7 ਮਿੰਟ ਮੇਰੇ ਖਿਆਲ ਚ ਅੱਗੇ ਹੋਣਗੇ, 5:45, 5:47 ਤੁਸੀਂ ਸਕਰੀਨ ਉੱਤੇ ਦੇਖੋ, ਇਹ ਟਾਈਮ ਹੈ। ਵੈਸੇ ਥਣਾਂ ਤੋਂ ਵੀ ਪਤਾ ਲੱਗਣਾ ਹੁੰਦਾ, ਕਿਉਂਕਿ ਖਾਲੀ ਥਣ ਤਾਂ ਹੀ ਹੈ, ਇੰਨੇ ਦੁੱਧ ਵਾਲੀ ਮੱਝ ਹੈ, ਜੇ ਇਹਨੂੰ ਘੰਟਾ 2 ਘੰਟਿਆਂ ਦਾ ਵੀ ਟਾਈਮ ਵੱਧ ਲੱਗ ਜੇ ਤਾਂ ਥਣਾਂ ਵਾਲੇ ਪਾਸੇ ਨੂੰ ਜੋਸ਼ ਪਾਉਣਾ ਸ਼ੁਰੂ ਕਰ ਦੇਣਾ ਹੁੰਦਾ, ਕਿਉਂਕਿ ਇਹਨਾਂ ਨੂੰ ਇਹ ਹੁੰਦਾ ਵੀ ਛੇਤੀ ਚੁਆਈ ਹੋਵੇ। ਬਹੁਤ ਸੋਹਣਾ ਢਾਂਚਾ ਹੈ। ਪਾਸ ਤੁਸੀਂ ਕਰਨੀ ਹੈ ਤੇ ਦੋ ਟਾਈਮ ਚੋਣ ਦਾ ਹੱਕ ਹੈ, ਉਹ ਤੁਸੀਂ ਚੋ ਕੇ ਲੈ ਲਓਗੇ। ਕੱਟੀ ਤੁਹਾਨੂੰ ਇੱਕ ਵਾਰ ਦਿਖਾ ਦਿਆਂ ਦੋਸਤੋ, ਇਹ ABC ਸੀਮਨ ਬੈਂਕ ਦੇ ਕੋਹੇ, ਸੌਰੀ, ਸੂਰਵੀਰ ਬੁੱਲ ਦੀ ਇਹ ਧੀ ਹੈ।
ਸੂਰਵੀਰ ਦੀ ਹੈ ਜੀ।
ABC ਸੀਮਨ ਬੈਂਕ ਦਾ ਸੂਰਵੀਰ ਬੁੱਲ ਹੈ। ਬਣਾਵਟ ਦੇਖੋ ਕੱਟੀ ਦੀ, ਦੋ ਨਗ ਹੋ ਜਾਣੇ ਆ, ਚੰਗੇ ਦੁੱਧ ਵਾਲੀ ਮੱਝ ਤੇ ਨਾਲ ਇਹ ਕੱਟੀ। ਇੱਕ ਇਹ ਕੱਟੀ ਜਿਹੜੀ ਨੀਲੀ ਰਾਵੀ ਨਸਲ ਦੀ ਹੈ। ਜੱਸੀ ਬਾਈ, ਕੀ ਡਿਟੇਲ ਹੈ ਇਸ ਕੱਟੀ ਦੀ?
ਬਾਈ ਜੀ, ਇਹ 11 ਮਹੀਨਿਆਂ ਦੀ ਹੋ ਗਈ ਆ ਤੇ ਇਹਨੇ 13 ਤਰੀਕ ਨੂੰ ਵਿਸਾਖੀ ਵਾਲੇ ਦਿਨ 1 ਸਾਲ ਦੀ ਪੂਰੀ ਹੋ ਜੂਗੀ ਜੀ ਇਹ।
13 ਤਰੀਕ ਵਿਸਾਖੀ ਵਾਲੇ ਦਿਨ 1 ਸਾਲ ਇਹਦੀ ਉਮਰ ਹੋ ਜਾਣੀ।
ਹਾਂਜੀ, 1 ਸਾਲ ਦੀ ਹੋ ਜੂਗੀ ਜੀ ਇਹ।
ਕਿਹੜੇ ਬੁੱਲ ਦੀ ਧੀ ਹੈ?
ਇਹ ਜੀ ਚੂੜ ਚੱਕ ਬਾਈ ਬੂਟੇ ਵਾਲੇ ਦੀ।
ਕੋਹੇ ਨੂਰ ਬੁੱਲ ਦੀ ਹੈ।
ਹਾਂ, ਕੋਹੇ ਨੂਰ ਦੀ।
ਠੀਕ ਹੈ।
ਹਾਂਜੀ।
ਇਹਦਾ ਡਾਟਾ ਮਿਲ ਜੂ ਇਹਦੀ ਮਾਂ?
ਇਹਦਾ ਡਾਟਾ ਬਾਈ ਸਾਰਾ ਆਪਣੇ ਕੋਲੇ ਆ। ਤੇ ਇਹਦੀ ਮਾਂ ਨੇ ਪਹਿਲੇ ਸੂਏ ਇਹ 16 ਕਿਲੋ ਤੇ ਕੁਛ ਗ੍ਰਾਮ PDF ਮੇਲੇ ਦੁੱਧ ਚਵਾਇਆ ਪਿਆ। ਚਾਰ ਦੰਦ ਚ, 23 ਦੇ ਵਿੱਚ।
ਕਿਹੜੇ ਪਿੰਡ ਦੀ? ਕਿਹੜੇ ਪਿੰਡ ਦੀ ਮੱਝ ਸੀ ਉਹ?
ਇਹ ਬੀਲੇ ਤੋਂ ਆਪਾਂ ਲਈ ਆ ਜੀ।
ਬੀਲੇ ਤੋਂ?
ਹਾਂਜੀ।
ਠੀਕ ਹੈ, ਮਤਲਬ ਕਿਉਂਕਿ ਆਪਾਂ ਰਕਮ ਚੰਗੀ ਆਪਾਂ ਵੀ ਵੱਟਣੀ ਹੈ।
ਮੈਂ ਚੰਗੀ ਲਾਈ ਆ ਬਾਈ ਰਕਮ ਇਹ ਤੇ।
ਜਿਹਨੇ ਪੈਸੇ ਲਾਉਣੇ ਆ ਉਹਦਾ ਹੱਕ ਆ ਤਸੱਲੀ ਕਰੇ ਉਹਦੇ ਨਾਲ।
ਬਾਈ ਜੀ, ਆਪਾਂ ਨਾ ਸਾਰੀ ਪ੍ਰੂਫ ਵਿਦ ਪ੍ਰੂਫ, DNA ਤੇ ਕਰ ਮੱਝ ਨਾ, DNA ਤੇ ਕਰ ਆਪਾਂ ਝੋਟੇ ਨਾ, ਇਹ ਕਰਾ ਕੇ ਦੇਵਾਂਗੇ।
ਠੀਕ ਹੈ। ਠੀਕ ਹੈ।
ਹਾਂਜੀ। ਤੇ ਦੂਜੇ ਸੂਏ ਮੱਝ ਨੇ 20 ਕਿਲੋ ਦੁੱਧ ਦਿੱਤਾ ਜੂਨ ਦੇ ਵਿੱਚ।
ਸੋ ਦੋਸਤੋ, ਠੀਕ ਹੈ, ਉਹਦੀ ਚੁਆਈ ਤਾਂ ਨਹੀਂ ਹੋਈ, ਉਹ ਲਾਈਵ ਕਿਤੇ ਹੋਈ ਉਸ ਤੋਂ ਬਾਅਦ?
ਨਹੀਂ, ਲਾਈਵ ਬਾਈ ਮੇਲਾ ਜਦੋਂ ਉਹ 16 ਵਾਲਾ ਤਾਂ ਮੇਲਾ ਹੀ ਉਹ ਕਰ ਗਈ ਉੱਥੇ। ਆਪਾਂ ਸਰਟੀਫਿਕੇਟ ਵਿਦ ਸਾਰਾ ਕੁਝ ਹੀ ਵਿਖਾ ਦਾਂਗੇ ਬਾਈ।
ਠੀਕ ਹੈ। ਯਾਨੀ ਪਹਿਲੇ ਸੂਏ ਦਾ ਮੇਲੇ ਦਾ ਰਿਕਾਰਡ ਹੈ, ਦੂਜਾ ਸੂਆ ਘਰੇ ਦੁੱਧ ਚੋਇਆ।
ਹਾਂਜੀ, ਉਹ ਬਾਈ ਫਿਰ ਉਹ ਜੂਨ ਚ ਸੂਪੀ ਮੇਲਾ ਵੀ ਨਹੀਂ ਆਉਂਦਾ ਸੀ ਕੋਈ।
ਅੱਛਾ, ਠੀਕ,
ਹਾਂਜੀ, ਤੇ ਹੁਣ ਉਹ PDF ਵਾਲੇ ਮੇਲਿਆਂ ਵਾਸਤੇ ਫਿਰ 3 ਮਹੀਨਿਆਂ ਦੀ ਗੱਭ ਹੋ ਗਈ ਆ।
ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ, ਇਹ ਰਿਕਾਰਡ ਇਸ ਕੱਟੀ ਦਾ ਸੀਗਾ। ਬਾਈ ਕਹਿੰਦਾ ਵੀ ਮਾਂ ਨਾਲ DNA ਦੀ ਗਾਰੰਟੀ ਹੈ, ਇਹਦੇ ਪਿਓ ਨਾਲ DNA ਦੀ ਗਾਰੰਟੀ ਹੈ, ਤੁਸੀਂ ਕਰਵਾ ਸਕਦੇ ਹੋ। ਉਹ ਗੱਲ ਤੁਸੀਂ ਇਹਨਾਂ ਨਾਲ ਬਾਈ ਨਾਲ ਕਰ ਲਿਓ।
ਜੇ ਆਪਾਂ ਬਾਈ ਦਾ ਬੀਲੇ ਵਾਲੇ ਦਾ ਨੰਬਰ ਵੀ ਸ਼ੇਅਰ ਕਰ ਦਾਂਗੇ, ਕੋਈ ਜਦੋਂ ਮਰਜ਼ੀ ਪੁੱਛ ਸਕਦਾ। ਤੇ ਬਾਕੀ ਜਿਹੜੀ ਉਹ ਝੋਟੀ ਆ, ਉਹਦਾ ਵੀ ਆਪਣੇ ਕੋਲ ਸਾਰਾ ਪ੍ਰੂਫ ਹੈ। M29 ਦੀ ਆਪ ਆ, ਸੂਰਵੀਰ ਦੀ ਕੱਟੀ ਆ ਜੇ, ਉਹ ਵੀ ਆਪਾਂ ਉਹਨਾਂ ਦਾ ਨੰਬਰ ਦੇ ਦਾਂਗੇ ਤੁਹਾਨੂੰ, ਸਾਰਾ ਪ੍ਰੂਫ ਉੱਥੋਂ ਮਿਲ ਜੂਗਾ।
ਓਕੇ। ਸੋ ਦੋਸਤੋ, ਇਹ ਨਗ ਤਿੰਨ ਜਿਹੜੇ ਵਿਕਰੀ ਵਾਲੇ ਸੀਗੇ, ਅੱਜ ਦੀ ਵੀਡੀਓ 'ਚ ਫਿਲਹਾਲ ਇਹੀ ਦਿਖਾਉਣੇ ਸੀਗੇ। ਫਿਰ ਬੇਨਤੀ ਹੈ ਵੀ ਤੁਸੀਂ ਚੰਗੀ ਰਕਮ ਇਨਵੈਸਟ ਕਰਨੀ ਹੈ ਤਾਂ ਤੁਹਾਡਾ ਹੱਕ ਹੈ ਵੀ ਤੁਸੀਂ ਤਸੱਲੀ ਰੀਝ ਨਾਲ ਕਰੋ। ਜੋ ਸੇਵਾ ਇਹ ਭਰਾ ਕਰਦਾ ਉਸ ਸੇਵਾ ਤੇ ਦੁੱਧ ਚੋ ਲਿਓ। ਤੁਹਾਡੀ ਸੇਵਾ ਨਾਲ ਤੁਸੀਂ ਕਿੰਨਾ ਚੋਣੇ ਹੋ ਉਹ ਤੁਹਾਡੀ ਸਮਝ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।